ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਮੇਰੇ YouTube ਦੇ ਚੈਨਲ ਤੇ। ਆਜੋ Meenu ਖਾਨ ਸੂਰੀ ਵੱਲ ਗੇੜਾ ਮਾਰ ਕੇ ਆਈਏ। ਭਾਈ 4-5 ਦਿਨ ਇਹਨੇ ਪੈ ਕੇ ਹਸਪੀਟਲ ਤੇ ਉਹ ਰੀਲਾਂ ਪਾਈਆਂ, ਉਹ ਇਹਨੇ ਵਲੌਗ ਪਾਇਆ, ਹਾਏ ਮੈਂ ਮਰ ਗਈ, ਹਾਏ ਮੈਂ ਮਰ ਗਈ, ਹਾਏ ਮੇਰਾ ਲੀਵਰ ਗਿਆ, ਹਾਏ ਇਹ ਗਿਆ, ਹਾਏ ਉਹ ਗਿਆ। ਆ ਦੇਖੋ ਇਹਦੇ ਹਾਲ, ਮੇਲਿਆਂ 'ਚ ਘੁੰਮਦੀ ਫਿਰਦੀ ਹੈ, ਤੀਆਂ ਦੇ ਫੰਕਸ਼ਨਾਂ 'ਚ ਜਾਂਦੀ ਹੈ।
Thank you uncle ਜੀ।
ਮਿਹਨਤ ਕਰ ਜਾਂਦਾ ਹੈ। ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜਾਏ, ਉਹਦੇ ਪੱਤੇ ਵੀ ਨਹੀਂ, ਉਹਦੇ ਫਲ ਵੀ ਨਹੀਂ। ਜਿਹੜੀ ਕੌਮ ਦੇ
ਮਜਾਲ ਹੈ ਆਂਟੀ ਨੇ ਪੂਰੇ ਰਸਤੇ ਜਾਂਦੀ ਕਿਤੇ ਕੈਮਰਾ ਬੰਦ ਕੀਤਾ, ਉਹ ਭਾਵੇਂ ਨੀਚੇ ਪੈਰ ਫਸ ਕੇ ਗਿਰ ਹੀ ਜਾਵੇ, ਪਰ ਨਹੀਂ, ਕੈਮਰਾ ਨਹੀਂ ਬੰਦ ਕਰਨਾ, ਵਲੌਗ ਜ਼ਰੂਰੀ। ਕਮੈਂਟ ਆਫ ਕਰ ਗਈ। ਪਿੱਛੇ ਮੈਂ ਦੀਪ ਸਰਦਾਰਨੀ ਦੀ ਵੀਡੀਓ ਪਾਈ ਤੇ ਕੀ ਕਹਿੰਦੇ ਉਹਦੇ ਨਾ ਲਾਈਕ ਆਪਣੀ ਵੀਡੀਓਜ਼ ਤੇ ਕਮੈਂਟ ਬੰਦ ਕਰਦੀ ਤੇ ਲੋਕੀ ਆਪਣੀ ਫਰਸਟ੍ਰੇਸ਼ਨ ਨੂੰ ਵਿਚਾਰੇ ਕਿੱਥੇ ਕੱਢਣ, ਉਹ ਰੋਸਟ ਹੀ ਬਹੁਤ ਘੱਟ ਹੁੰਦੇ। ਕਿਤੇ ਉਹਨੇ ਵੀਡੀਓ ਪਾਇਆ, ਉਹ ਮੈਂ ਪਾ ਦਿੱਤਾ ਤੇ ਉਹ ਇੰਨੇ ਕਮੈਂਟਸ, ਇੰਨੇ ਕਮੈਂਟਸ ਆਏ ਤੇ ਲੋਕੀ ਕਹਿੰਦੇ ਆਪਣੇ ਕਮੈਂਟ ਹੀ ਬੰਦ ਕਰ ਲੈਂਦੀਆਂ। ਆਪਾਂ ਇਹਨਾਂ ਨੂੰ ਕਿੱਥੇ ਬਈ, ਜਦ ਤੁਸੀਂ ਆਡੀਅੰਸ ਦੇ ਵਿਊਜ਼ ਤੁਸੀਂ ਮੰਗਦੀਆਂ ਹੈ, ਕਹਿੰਦੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਇਹ ਕਰੋ, ਤਾਂ ਤੁਹਾਡਾ ਫਰਜ਼ ਨਹੀਂ ਬਣਦਾ ਕਿ ਕਮੈਂਟ we on ਕਰੀਏ ਆਪਾਂ ਕਿ ਲੋਕੀ ਸਾਨੂੰ ਬੋਲਣ। ਇਹਨੂੰ ਪਤਾ ਹੈ ਹੁਣ ਲੋਕਾਂ ਨੂੰ ਕਹਿਣਾ ਤੂੰ ਤਾਂ ਮਰੀ ਪਈ ਸੀਗੀ ਹਸਪੀਟਲ ਦੇ ਵਿੱਚ ਹੈ, ਕੱਲ ਪਰਸੋਂ ਤੂੰ ਬਿਸਤਰੇ ਪੈਕ ਕਰਕੇ ਹਸਪੀਟਲ ਚੱਲੀ ਸੀਗੀ, ਅੱਜ ਤੂੰ ਦਸ ਮੇਲਿਆਂ 'ਚ ਘੁੰਮ ਰਹੀ ਹੈ।
मैं गरीब हूँ।
ਗਾਇਸ ਵੀਰੇ, ਜਲੇਬੀਆਂ ਵੇਖ ਲਓ, ਗਾਇਸ ਵੀਰੇ, ਜਲੇਬੀਆਂ ਦੇਖ ਲਓ ਬੰਦ, ਪਕੌੜੇ, ਜਲੇਬੀਆਂ।
ਤੇਰੀ ਤਾਂ ਲਾਰ ਟਪਕ ਗਈ ਹੋਣੀ, ਤਾਂ ਕੱਟ ਮਾਰੂਗੀ ਵੀਡੀਓ ਵਿੱਚ, 101% ਮਾਰੇਗੀ ਇਹ।
ਅੱਛਾ।
ਮਾਰ ਦਿੱਤਾ ਨਾ ਕੱਟ। ਇਹ ਪੱਕਾ ਜਲੇਬੀਆਂ ਪਕੌੜੇ ਖਾ ਕੇ ਆਈ ਹੋਣੀ, 101% ਇਹਨੇ ਖਾਦੇ ਹੋਣੇ। ਇਹ ਕਿਤੇ ਜਲੇਬੀਆਂ ਪਕੌੜੇ ਛੱਡ ਦੇ? ਨਾ ਨਾ ਨਾ, ਇਹ ਨਹੀਂ ਕਦੇ ਹੋ ਸਕਦਾ।
ਪਾਪਾ ਆ ਜਾ ਘਰੇ। ਜਲੇਬੀਆਂ ਬਣ ਰਹੀਆਂ ਗਾਇਸ ਵੀਰੇ।
ਅਸੀਂ ਤਾਂ ਦੇਖ ਲਏ, ਤੂੰ ਦੱਸ, ਤੂੰ ਕੱਲੀ ਦੇਖ ਕੇ ਆਈ ਕਿ 2-3 ਕਿਲੋ ਰਗੜ ਆਈ?
ਗਾਇਸ ਵੀਰੇ, ਨਹਿਰਾਂ ਆ, ਗਾਇਸ ਵੀਰੇ, ਨਹਿਰਾਂ ਸਾਡੇ ਪਿੰਡ ਦੀਆਂ।
ਸ਼ੁਕਰ ਹੈ ਸਾਨੂੰ ਦੱਸਤਾ ਨਹਿਰਾਂ, ਮੈਂ ਤਾਂ ਛੱਪੜ ਸੋਚ ਰਹੀ ਸੀ। ਮੈਂ ਕਿਹਾ ਅੱਛਾ, ਛੱਪੜ ਦੇ ਉੱਪਰ ਵੀ ਪੁਲ ਬਣ ਗਿਆ, ਮੈਂ ਤਾਂ ਇਹ ਸੋਚਿਆ ਸੀਗਾ। ਕਮਲੀ ਤੂੰ ਕਮਲੀ ਐ, ਅਸੀਂ ਨਹੀਂ ਕਮਲੇ।
ਬੈਗਨ।
ਮੁੰਡਾ ਉਹ ਕਰੀ ਜਾਂਦਾ ਐਕਸਰਸਾਈਜ਼। ਮੱਝਾਂ ਵੇਖ ਲਓ ਗਾਇਸ ਵੀਰੇ।
ਹੁਣ ਲੋਕਾਂ ਨੂੰ ਕਹਿ ਰਹੀ ਗਾਇਸ ਵੀਰੇ ਦੇਖੋ ਮੱਝਾਂ, ਫਿਰ ਲੋਕਾਂ ਨੇ ਕਹਿਤਾ ਨਾ ਹਾਂ ਦੇਖ ਲਈਆਂ ਵੀ ਤਿੰਨ ਚਾਰ ਰੋਡ ਤੇ ਤੁਰੀਆਂ ਹੋਈਆਂ ਔਰ ਇੱਕ ਰੇੜੇ ਤੇ ਬੈਠੀ ਹੋਈ ਹੈ।
ਫਿਰ ਬਾਅਦ ਵਿੱਚ ਬੋਲੂਗੀ, ਦੇਖੋ ਮੈਨੂੰ ਮੱਝਾਂ ਬੋਲਦੇ, ਮੈਨੂੰ ਮੱਝ ਨਾਲ ਕੰਪੇਅਰ ਕਰਦੇ। ਫਿਰ ਇਹਨੇ ਇਦਾਂ ਬੋਲਣਾ ਹੈ। ਫਿਰ ਆਪ ਨਾ ਜਾਣ ਜਾਣ ਕੇ ਇਹਨੂੰ ਆਦਤ ਹੈ, ਇਹਨੂੰ ਨਾ ਮਤਲਬ ਚਿੰਡੀਆਂ ਉਹ ਹੁੰਦੇ ਨੇ, ਬੰਦੇ ਨੂੰ ਆਦਤ ਹੁੰਦੀ ਕਿ ਮੈਂ ਮਾੜੀ ਮੋਟੀ ਤੀਲੀ ਛੱਡ ਦੇਵਾਂ, ਫਿਰ ਆਪੇ ਮੈਨੂੰ ਲੋਕੀ ਨੈਗੇਟਿਵ ਕਮੈਂਟ ਕਰਨਗੇ। ਚੱਲ ਇਹ ਨਾ ਦੋ ਤਿੰਨ ਮੈਂ ਇਹਦੇ ਵੀਡੀਓਜ਼ ਇੱਕ ਕਮੈਂਟ ਆਫ ਕਰ ਗਈ, ਕਿਉਂਕਿ ਉਹਨਾਂ ਨੇ ਲੋਕਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ ਨਾ, ਤਾਂ ਨੈਗੇਟਿਵਿਟੀ ਹੈਂਡਲ ਨਹੀਂ ਹੁੰਦੀ, ਫਿਰ ਕਮੈਂਟ ਆਫ ਕਰ ਦੋ। ਕੀ ਗੱਲ, ਲੋਕੀ ਗੱਲ ਡਾਲਰ ਕਮਾਉਣ ਵਾਸਤੇ ਰੱਖੇ ਹੋਏ ਆ ਕਿ ਹਾਂ ਸਾਨੂੰ ਵਿਊਜ਼ ਦੇ ਤਾਂ ਆਪਾਂ ਸਾਨੂੰ ਡਾਲਰ ਆਉਣ ਦਾ? ਤੁਸੀਂ ਬਸ ਆਪਣੇ ਕਿਤੇ ਰਿਵਿਊ ਵੀ ਨਾ, ਪੁਆਇੰਟ ਆਫ View ਵੀ ਨਾ ਤੁਸੀਂ ਆਪਣਾ ਕਿਤੇ ਦੇ ਸਕੋ। ਕੋਈ ਨਾ, ਸਾਡੀ ਵੀਡੀਓਜ਼ ਹਨ, ਤੁਸੀਂ ਸਾਡੀ ਵੀਡੀਓ ਥੱਲੇ ਲਿਖਿਆ ਕਰੋ ਉਹਨਾਂ ਨੂੰ ਵੱਡੇ ਵੱਡੇ ਕਮੈਂਟ ਉੱਥੇ ਆ ਕੇ ਪੜ੍ਹਦੀਆਂ ਐ ਫਿਰ।
ਵੇਖ ਲਓ ਗਾਇਸ ਵੀਰੇ, ਤੁਸੀਂ ਮੈਨੂੰ ਮੱਝ ਕਹਿ ਦਿੰਦੇ, ਫਰਕ ਕਿੰਨਾ ਸਾਡੇ 'ਚ। ਦੇਖੋ ਉਹ ਕਾਲੀ
ਆ ਤੇ ਕਹਿਤਾ ਨਾ ਇਹਨੇ, ਮੈਨੂੰ ਮੱਝ ਕਹਿ ਦਿੰਦੇ, ਫਿਰ ਆਪ ਜਾਣ ਜਾਣ ਕੇ ਪੰਗੇ ਲੂਗੀ ਕਿ ਹਾਂ ਮੈਨੂੰ ਇਹ ਦੇਖੋ ਮੱਝਾਂ ਜਾ ਰਹੀਆਂ ਮੱਝਾਂ। ਫਿਰ ਮੈਂ ਕਹਿੰਦਾ ਲੋਕਾਂ ਨੇ ਕਮੈਂਟ ਕਰਦੇ ਕਿ ਰੇੜੇ ਤੇ ਮੱਝ ਬੈਠੀ ਹੋਈ ਹੈ, ਫਿਰ ਇਹਨੂੰ ਆ ਜਾਣਾ ਹਾਂ ਮੈਨੂੰ ਬੋਲਤਾ, ਮੈਨੂੰ ਬੋਲਤਾ।
ਦੇਖੋ ਉਹ ਕਾਲੀ ਆ, ਮੈਂ ਗੋਰੀ ਆ। ਹਾਂ।
ਤੇਰੀ ਗੋਰੀ ਹੋਣ ਦਾ ਜੋਕ ਸੁਣ ਕੇ ਨਾ ਤੇਰੇ ਨਾਲ ਦੇ ਵੀ ਹੱਸ ਪਏ।
ਹੋਰ ਕੀ ਆ, ਕਹਿਣਗੇ ਮੱਝ ਮੱਝ ਤਾਂ ਮੇਰੇ 'ਚ ਫਰਕ ਦੇਖੋ, ਉਹਦੀਆਂ ਚਾਰ ਲੱਤਾਂ, ਮੇਰੀਆਂ ਦੋ ਲੱਤਾਂ। ਹਨਾ ਭਾਬੀ, ਕਿ ਨਹੀਂ? ਬੰਦੇ ਦਾ ਕੋਈ ਮਾੜਾ ਮੋਟਾ ਕੰਬੀਨੇਸ਼ਨ ਹੋਵੇ, ਜਮਾਂ ਨਹੀਂ ਹੈ। ਸਿੰਗ ਵੀ ਆ, ਮੇਰੇ ਸਿੰਗ ਵੀ ਹੈ ਨਹੀਂ। ਐਵੇਂ ਗਾਇਸ ਵੀਰੇ, ਗਾਇਸ ਵੀਰੇ।
ਤੇ ਜੇ ਲੋਕਾਂ ਨੇ ਫਿਰ ਤੇਰੀ ਮੱਝ ਦੇ ਨਾਲ ਫੋਟੋ ਲਾਤੀ ਨਾ ਸਾਈਡ 'ਚ, ਫਿਰ ਤੇਰਾ ਢਿੱਡ ਦਿਖਦਾ ਵੀ ਹਾਂ ਮੱਝ ਦਾ ਢਿੱਡ ਦਿਖ, ਤੇਰਾ ਢਿੱਡ ਦਿਖ, ਫਿਰ ਤੂੰ ਰੋਣਾ ਬਾਅਦ ਦੇ ਵਿੱਚ। ਫਿਰ ਤੂੰ ਕਹਿਣਾ ਇਹ ਲੋਕ ਹਟਦੇ ਨਹੀਂ, ਮੇਰੀ ਮੱਝ ਨਾਲ ਫੋਟੋ ਲਗਾ ਦਿੱਤੀ ਹੈ। ਤੂੰ ਆਪ ਨਾ ਪੁੱਠੇ ਸਿੱਧੇ ਆਈਡੀਆ ਨਾ ਲੋਕਾਂ ਨੂੰ ਦਿਆ ਕਰ। ਆਪ ਤੂੰ ਪੁੱਠੇ ਸਿੱਧੇ ਆਈਡੀਆ ਲੋਕਾਂ ਨੂੰ ਦੇਣੇ ਆ, ਫਿਰ ਜਦੋਂ ਲੋਕਾਂ ਨੇ ਫੋਟੋਜ਼ ਲਾਤੀਆਂ ਫਿਰ ਰੋਣ ਬਹਿ ਜਾਣਾ ਕਿ ਹਾਂ ਲੋਕਾਂ ਨੇ ਮੇਰੀਆਂ ਫੋਟੋਆਂ ਲਾਤੀਆਂ, ਫੋਟੋਆਂ ਲਾਤੀਆਂ। ਚੱਲ ਘੁੰਮ ਫਿਰਾਈ 4 ਦਿਨ ਪਹਿਲਾਂ ਹਸਪੀਟਲਾਂ ਤੇ ਸੈਰਾਂ ਕਰਦੀ, ਹਾਏ ਮੈਂ ਮਰ ਗਈ, ਹਾਏ ਮੈਂ ਮਰ ਗਈ, ਹਾਏ ਮੈਂ ਇਹ ਖਾ ਲਿਆ, ਹਾਏ ਮੈਂ। ਅਸੀਂ ਨਾ ਕਹਿ ਕਹਿ ਕੇ ਥੱਕ ਗਏ ਆ ਕਿ ਮਤਲਬ ਕਿ ਨਾ ਜਦੋਂ ਵੀ ਸਕੂਲਾਂ ਦੇ ਵਿੱਚ ਫੰਕਸ਼ਨ ਹੁੰਦੇ ਆ ਜਾਂ ਮਤਲਬ ਕਿ ਨਾ, ਕਿਉਂਕਿ ਛੋਟੇ ਬੱਚਿਆਂ ਦੇ ਮਾਈਂਡ ਦੇ ਵਿੱਚ ਨਾ ਬਹੁਤ ਜਲਦੀ ਚੀਜ਼ ਜਾਂਦੀ ਹੈ ਨਾ, ਕਿ ਹਮੇਸ਼ਾ ਇੱਕ ਨਾ ਚੰਗੇ, ਮਤਲਬ ਕਿ ਜਿਸ ਬੰਦੇ ਨੇ ਕੋਈ ਚੰਗਾ ਸਮਾਜ ਦੇ ਵਿੱਚ ਜਿਹਦੀ ਦੇਣ ਹੋਵੇ, ਚਾਹੇ ਕੋਈ ਵੀ ਬੰਦਾ ਹੋਵੇ ਹੈ ਨਾ, ਜਿਹਦੀ ਇੱਕ ਚੰਗੀ ਸੇਧ ਹੋਵੇ ਸਮਾਜ ਦੇ ਵਿੱਚ, ਉਹਨੂੰ ਬੁਲਾਇਆ ਕਰੋ ਐਜ਼ ਏ chief Guest. ਪਰ ਇਹ ਨਾ ਸਕੂਲ ਵਾਲੇ ਹਟਦੇ ਨਹੀਂ। ਮੈਨੂੰ ਸਮਝ ਨਹੀਂ ਆਉਂਦੀ ਕਿ ਪੇਰੈਂਟਸ ਕਿੱਥੇ ਹੈ ਨਾ ਬੱਚਿਆਂ ਦੇ। ਸੋ ਇਹ ਨਾ ਇੱਕ ਤੀਆਂ ਦੇ ਫੰਕਸ਼ਨ ਦੇ ਵਿੱਚ ਗਈ ਹੈ, ਮੈਂ ਉਹ ਕਲਿੱਪਸ ਲਗਾਉਂਦੀ ਹਾਂ ਛੋਟੀ ਜੀ, ਤੇ ਤੁਸੀਂ ਉਹ ਦੇਖ ਲਓ।
ਜੀ ਖਾਲਸਾ ਹਨਾ, ਤੇ ਜੇ ਸੌਰੀ ਗਲਤ ਪੜ੍ਹਿਆ ਗਿਆ ਹੋਵੇ ਗਾਇਸ ਵੀਰੇ, ਤੁਸੀਂ ਪੜ੍ਹ ਲਿਓ ਪਰ ਹਨਾ, ਤੇ ਮਾਫੀ ਮੰਗਦੀ ਹਾਂ ਜੇ ਮੇਰੇ ਤੋਂ ਸ਼ਬਦਾਂ 'ਚ ਗਲਤ ਪੜ੍ਹਿਆ ਗਿਆ ਹੋਵੇ। ਤੇ ਆਪਾਂ ਪਹੁੰਚ ਗਏ ਹਾਂ ਇਵੈਂਟ ਤੇ, ਤੇ ਬੱਚੇ ਦੇਖ ਕੇ ਮੇਰੇ ਸਕੂਲ ਦੇ ਜਿੰਨੇ ਵੀ ਸਟੂਡੈਂਟ ਟੀਚਰ ਆ ਰਹੇ ਸੀਗੇ, ਤੇ ਆ ਬੱਚੇ ਆ ਗਏ ਮੇਰੇ ਕੋਲ, ਕਹਿੰਦੇ ਅਸੀਂ ਜੀ ਤੁਹਾਡੇ ਨਾਲ ਪਿਕ ਕਰਾਉਣੀ ਆ। ਮੈਂ ਕਿਹਾ ਕਰਾਓ ਜੀ ਕਰਾਓ। ਮੈਂ ਕਿਹਾ ਤੁਸੀਂ ਵਲੌਗ 'ਚ ਹੀ ਆ ਗਏ, ਪਿਕ ਦੀ ਕੀ ਲੋੜ ਆ? ਤੇ ਬਹੁਤ ਹੀ ਵਧੀਆ ਲੱਗਿਆ ਮੈਨੂੰ ਵੀ ਉੱਥੇ ਜਾ ਕੇ। ਤੇ ਗਾਇਸ ਹੁਣ ਆਪਾਂ ਚੱਲਦੇ ਅੰਦਰ, ਟੀਚਰਾਂ ਨੇ ਕੀਤਾ welcome ਸਾਡਾ ਤੇ ਬਹੁਤ ਹੀ ਵਧੀਆ ਲੱਗਿਆ ਸਾਰਿਆਂ ਨੂੰ ਮਿਲ ਕੇ। ਟੀਚਰ ਬਹੁਤ ਹੀ ਨਾਈਸ ਸੀਗੇ ਸਾਰੇ, ਸਾਰਾ ਸਟਾਫ ਇਹਨਾਂ ਦਾ ਤੇ ਬੱਚੇ ਵੀ ਸਭ ਖੁਸ਼ ਹੋ ਗਏ ਸੀ ਗਾਇਸ, ਬਹੁਤ ਹੀ ਵਧੀਆ ਲੱਗਿਆ। ਤੇ ਤੀਆਂ ਦਾ ਫੰਕਸ਼ਨ ਸੀ, ਠੀਕ ਆ, ਤੇ ਆਪਾਂ ਬਹੁਤ ਹੀ ਜ਼ਿਆਦਾ ਇੰਜੋਏ ਕੀਤਾ ਜਾ ਕੇ ਉੱਥੇ।
ਹਾਂਜੀ, ਤੇ ਤੁਸੀਂ ਦੇਖ ਲਿਆ ਕਿ ਕਿੱਦਾਂ ਇਹਦਾ welcome ਹੋ ਰਿਹਾ ਸੀਗਾ। ਦੇਖੋ, ਇੱਕ ਪੜ੍ਹੇ ਲਿਖੇ ਇਨਸਾਨ ਇੱਕ ਅਨਪੜ੍ਹ ਔਰਤ ਦਾ welcome ਕਰ ਰਿਹਾ, ਜੋ ਇੱਕ ਕੜਾਹੀ ਦੇ ਵਿੱਚ ਮੈਗੀਆਂ ਖਾਣਾ ਸਿਖਾ ਰਹੀ ਹੈ, ਜੰਕ ਫੂਡ ਖਾਣਾ ਸਿਖਾ ਰਹੀ ਹੈ ਮਾਰਕੀਟ ਦੇ ਵਿੱਚ। ਠੀਕ ਹੈ, ਇਹਦਾ ਕੰਮ ਹੈ, ਕਰੇ, ਨੋ ਪ੍ਰੋਬਲਮ। ਸਾਨੂੰ ਇਹਦੀ ਵਲੌਗਿੰਗ ਤੋਂ ਕੋਈ ਪ੍ਰੋਬਲਮ ਨਹੀਂ। ਸਾਨੂੰ ਪ੍ਰੋਬਲਮ ਇਹ ਤਾਂ ਜੋ ਸੁਸਾਇਟੀ ਦੇ ਵਿੱਚ ਇਹ ਗੰਦਗੀ ਫੈਲਾਣੀ ਸ਼ੁਰੂ ਕਰਦੇ ਹੈ। ਤੇ ਇਸ ਤੋਂ ਬਾਅਦ ਮੈਂ ਇੱਕ ਹੋਰ ਕਲਿੱਪ ਲਗਾਉਂਦੀ ਹਾਂ, ਆ ਤੁਸੀਂ ਦੇਖਿਓ।
ਦਹੀਂ ਭੱਲੇ ਆਪਾਂ ਥੋੜ੍ਹੇ ਜਿਹੇ ਖਾਧੇ ਤੇ ਇੱਧਰ ਫਿਰ ਬੱਚੀਆਂ ਨੇ ਬਹੁਤ ਹੀ ਪਿਆਰਾ ਟਾਈਮ ਇਸ ਕਰਕੇ ਆਪਾਂ ਨੂੰ ਉਹ ਕਰਨਾ ਪਿਆ ਗਾਇਸ ਮਿਊਟ।
ਹਾਂਜੀ, ਤੁਸੀਂ ਦੇਖ ਲਈ। ਹੁਣ ਇਹਨੂੰ ਡਾਕਟਰ ਨੇ ਸਾਰਾ ਕੁਝ ਮਨਾ, ਚਾਟ ਅੱਗੇ ਸੋਫੇ ਤੇ ਬਿਠਾਈ ਹੋਈ ਹੈ, ਚਾਟ ਹੈ ਇਹਦੇ ਹੱਥ ਦੇ ਵਿੱਚ ਹਨਾ, ਚਾਟ ਖਾ ਰਹੀ ਹੈ ਮਜ਼ੇ ਦੇ ਨਾਲ। ਸੋ ਇਹ ਕਿਤੇ ਨਾ ਕਿਤੇ ਨਾ ਆਡੀਅੰਸ ਨੂੰ ਬਹੁਤ ਬੇਵਕੂਫ ਬਣਾਉਂਦੇ ਆ ਨਾ, ਕਿ ਮੈਨੂੰ ਨਾ ਪਹਿਲਾਂ ਹੀ ਲੱਗਦਾ ਸੀ ਚੱਲ ਕੋਈ ਗੱਲ ਨਹੀਂ ਹਨਾ, ਵੀ ਚਲੋ ਆਪਣਾ ਘਰ-ਬਾਰ ਬੰਦਾ ਚਲਾ ਰਿਹਾ। ਉੱਥੇ ਨਾ ਸਾਡੇ ਵਰਗਿਆਂ ਦਾ ਦਿਲ ਪਿਘਲ ਜਾਂਦਾ, ਤਰਸ ਆ ਜਾਂਦਾ ਹਨਾ ਕਿ ਚਲੋ ਛੱਡੋ ਹਨਾ, ਕਿ ਚਲੋ ਅਗਲਿਆਂ ਦਾ ਘਰ-ਬਾਰ ਚੱਲਿਆ ਹੋਇਆ। ਪਰ ਸਾਨੂੰ ਨਾ ਪ੍ਰੋਬਲਮ ਪਤਾ ਕਿੱਥੇ ਆ ਕੇ ਹੁੰਦੀ ਹੈ? ਈਵਨ ਜਿੰਨੇ ਵੀ ਇਨਫਲੂਐਂਸਰ ਹੈ ਜਾਂ ਕ੍ਰੀਏਟਰ ਹੈ, ਜੋ ਆਪਾਂ ਇਹਨਾਂ ਚੀਜ਼ਾਂ ਨੂੰ ਰੋਕਣਾ ਚਾਹੁੰਦੇ ਆ, ਜਾਂ ਰੋਕਣਾ ਵੀ ਕਿਆ, ਇਨ ਦਾ ਸੈਂਸ ਆਪਾਂ ਇਦਾਂ ਕਰਦੇ ਆ ਕਿ ਇਹ ਕਿਤੇ ਨਾ ਕਿਤੇ ਬਾਕੀਆਂ ਨੂੰ ਨਾ ਖਰਾਬ ਕਰਨ। ਸੋ ਸਾਡਾ ਹੀ ਕੰਸਰਨ ਹੁੰਦਾ ਮੇਨ ਕਿ ਜਿਵੇਂ ਸਕੂਲਾਂ ਦੇ ਵਿੱਚ ਜਾਂਦੇ ਆ ਜਾਂ ਕਾਲਜਸ ਦੇ ਵਿੱਚ ਜਾਂਦੇ ਆ ਨਾ, ਕਿ ਤੁਸੀਂ ਚੰਗੇ ਇਨਸਾਨਾਂ ਨੂੰ ਬੁਲਾਓ, ਵੀ ਤੁਸੀਂ ਇਹੋ ਜਿਹਿਆਂ ਨੂੰ ਬੁਲਾ ਰਹੇ ਹੋ। ਹੁਣ ਮੈਂ ਇਸ ਦੇ ਨਾਲ ਨਾ ਮੈਂ ਇੱਕ ਕਲਿੱਪ ਹੋਰ ਸ਼ੇਅਰ ਕਰਦੀ ਹਾਂ।
ਬੜੀਆਂ ਲੰਬੀਆਂ ਰਾਵਾਂ ਨੇ ਸਤਿੰਦਰ ਤੋਂ ਸਰਤਾਜ ਦੀਆਂ। ਹਾਲੇ ਤਾਂ ਸ਼ੁਰੂਆਤਾਂ ਮਿੱਤਰਾ ਰੱਬ ਦੇ ਬਖਸ਼ੇ ਤਾਜ ਦੀਆਂ। ਬੜੀਆਂ ਲੰਬੀਆਂ ਰਾਵਾਂ ਨੇ।
ਮੁੰਡੇ ਦੀ ਕਲਿੱਪ ਦੇਖੀ ਹੈ ਹਨਾ, ਤੇ ਆ ਤੁਸੀਂ ਦੇਖੋ, ਇਹ ਹਨ ਅਸਲੀ ਇਨਫਲੂਐਂਸਰ ਜਿਨ੍ਹਾਂ ਨੂੰ ਅਸਲ ਦੇ ਵਿੱਚ ਬੁਲਾਓ ਤਾਂ ਕਿ ਇਹ ਸਮਾਜ ਨੂੰ ਕੋਈ ਸੇਧ ਵੀ ਦੇਣ। ਹੁਣ ਇਹਨਾਂ ਵਰਗੇ ਬੁਲਾਇਆ ਕਰੋ ਜੋ ਕਿ ਸਮਾਜ ਨੂੰ ਇੱਕ ਚੰਗੀ ਸੇਧ ਦਿੰਦੇ ਆ, ਬੱਚਿਆਂ ਇੱਕ ਵਧੀਆ ਮੈਸੇਜ ਦਿੰਦੇ ਆ, ਠੀਕ ਹੈ। ਇਹਨਾਂ ਵਰਗੀਆਂ ਨੂੰ ਬੁਲਾ ਕੇ ਕੀ ਕਰਾਉਣਾ ਤੁਸੀਂ? ਬਲੌਗਿੰਗ ਕਰਨੀ ਸਿਖਾਉਣੀ ਹੈ? ਜਿਹੜੇ ਘਰ ਦੇ ਵਿੱਚ ਖਾਣਾ ਨਹੀਂ ਖਾਣਾ, ਫੁਲਕੇ ਹੱਥਾਂ ਤੇ ਚੱਕ ਚੱਕ ਕੇ ਲੋਕਾਂ ਦੇ ਘਰ ਰੋਟੀਆਂ ਮੰਗਣ ਜਾਣਾ। ਸੋ ਥੋੜ੍ਹਾ ਜਿਹਾ ਆਪਾਂ ਮੈਸੇਜ ਜ਼ਰੂਰ ਛੱਡਦੇ ਹਾਂ ਇੱਕ ਵੀਡੀਓ ਦੇ ਵਿੱਚ, ਕਿ ਸਾਡੀ ਇੱਕ ਕੋਸ਼ਿਸ਼ ਹੁੰਦੀ ਹੈ, ਖਾਸ ਕਰਕੇ ਜਿੰਨੇ ਵੀ ਭੈਣ ਭਰਾ ਮੇਰੇ ਹਨਾ ਵੀਡੀਓਜ਼ ਦੇਖਦੇ ਆ ਮੇਰੀਆਂ, ਜਿਨ੍ਹਾਂ ਦੇ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਆ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ, ਪਲੀਜ਼ ਧਿਆਨ ਰੱਖਿਆ ਕਰੋ ਜਦੋਂ ਵੀ ਤੁਹਾਡੇ ਬੱਚਿਆਂ ਦੇ ਸਕੂਲ ਦੇ ਵਿੱਚ ਕੋਈ ਵੀ ਫੰਕਸ਼ਨ ਹੁੰਦਾ ਹੈ ਤੇ chief Guest ਕੌਣ ਆਉਂਦਾ ਹੈ, ਆਬਜੈਕਸ਼ਨ ਕਰਿਆ ਕਰੋ, ਕਿਉਂਕਿ ਤੁਸੀਂ ਪੇ ਕਰ ਰਹੇ ਹੋ ਇਸ ਚੀਜ਼ ਲਈ। ਤੁਸੀਂ ਫ੍ਰੀ ਨਹੀਂ ਆਪਣੇ ਬੱਚਿਆਂ ਨੂੰ ਉੱਥੇ ਪੜ੍ਹਾ ਰਹੇ, ਤੁਸੀਂ ਪੇ ਕਰ ਰਹੇ ਹੋ। ਸੋ ਤੁਹਾਡਾ ਫਰਜ਼ ਬਣਦਾ ਕਿ ਸਕੂਲ ਵਾਲੇ ਤੁਹਾਡੇ ਬੱਚਿਆਂ ਦੇ ਦਿਮਾਗਾਂ ਦੇ ਵਿੱਚ ਕੀ ਮੈਸੇਜ ਦੇ ਰਹੇ ਆ, ਕੀ ਉਹ ਤੁਹਾਡੇ ਬੱਚਿਆਂ ਨੂੰ ਪਰੋਸ ਕੇ ਦੇ ਰਹੇ ਹੋ। ਜੋ ਤੁਸੀਂ ਆਪਣੀ ਇੰਨੀ ਹੱਡ ਤੋੜ ਤੁਸੀਂ ਮਿਹਨਤ ਕਰਦੇ ਹੋ ਸਾਰਾ ਦਿਨ, ਠੀਕ ਹੈ, ਇੰਨੀ ਇੰਨੀਆਂ ਸਕੂਲ, ਅਗਰ ਨਾਰਮਲ ਸਕੂਲ ਤੁਸੀਂ ਅਗਰ ਮਿਡਲ ਜਿਹਾ ਸਕੂਲ ਵੀ ਲੈ ਲਓ ਨਾ, ਤਾਂ ਵੀ 2-3 ਹਜ਼ਾਰ ਦੇ ਥੱਲੇ ਫੀਸ ਕਿਸੇ ਸਕੂਲ ਦੀ ਹੈ ਨਹੀਂ ਹੈ। ਵੱਡੇ ਸਕੂਲਾਂ 'ਚ ਤੁਸੀਂ ਗੱਲ ਹੀ ਛੱਡ ਦਿਓ, ਉੱਥੇ ਤਾਂ ਵੈਸੇ ਇਹਨਾਂ ਨੂੰ ਬੁਲਾਉਂਦੇ ਵੀ ਨਹੀਂ ਹੈ। ਤੇ ਇਹ ਤਾਂ ਸਿਰਫ ਜਿਹੜੇ ਥੋੜੇ ਮਿਡਲ ਵਾਲੇ ਸਕੂਲ ਹੋ ਗਏ, ਉਹਨਾਂ 'ਚ ਇਹਨਾਂ ਨੂੰ ਬੁਲਾਇਆ ਜਾਂਦਾ ਹੈ। ਸੋ ਪਲੀਜ਼ ਧਿਆਨ ਰੱਖੋ ਇਸ ਚੀਜ਼ ਦਾ, ਤੁਹਾਡੀ ਖੂਨ ਪਸੀਨੇ ਦੀ ਕਮਾਈ ਤੁਸੀਂ ਕਿੱਥੇ ਦੇ ਰਹੇ ਹੋ, ਸਕੂਲ ਤੁਹਾਡੇ ਬੱਚਿਆਂ ਨੂੰ ਕੀ ਸਿਖਾ ਰਿਹਾ, ਕੀ ਦੇ ਰਿਹਾ, ਇਸ ਚੀਜ਼ ਦਾ ਧਿਆਨ ਰੱਖੋ। ਔਰ ਇੱਥੇ ਨਾ ਇੱਕ ਮੈਂ ਹੋਰ ਰੀਲ ਲਗਾਉਂਦੀ ਆ ਨਾ, ਦੇਖਿਓ ਜਰਾ।
ਇਸ ਵਿੱਚ ਇੰਸਟਾਗ੍ਰਾਮ ਤੇ ਮੈਂ ਵੀਡੀਓ ਦੇਖੀ ਸੀ ਔਰ ਉਹਦੇ ਵਿੱਚ ਮੈਂ ਦੇਖ ਰਹੀ ਸੀ ਕਿ ਇੱਕ ਬੱਚਾ ਛੋਟਾ ਜਿਹਾ ਆਪਣੀ ਮਦਰ ਦੀ ਪ੍ਰੇਜ਼ ਵਾਸਤੇ ਇੱਕ
ਕਿ ਇੰਸਟਾਗ੍ਰਾਮ ਤੇ ਮੈਂ ਦੇਖਿਆ ਟੀਚਰ ਉੱਥੇ ਇੰਸਟਾਗ੍ਰਾਮ ਦੀਆਂ ਗੱਲਾਂ ਕਰ ਰਹੀ ਹੈ ਵੀ ਤੁਹਾਨੂੰ ਕੀ ਜ਼ਰੂਰਤ ਪਈ ਇੰਸਟਾਗ੍ਰਾਮ ਵਰਗੀਆਂ ਐਪਸ ਨੂੰ ਪ੍ਰਮੋਟ ਕਰਨ ਲਈ ਬੱਚਿਆਂ ਦੇ ਵਿੱਚ। ਇੰਸਟਾਗ੍ਰਾਮ ਤੇ ਕਿ ਬੱਚੀ ਕਵਿਤਾ, ਅੱਛਾ ਬੱਚੀ ਕਵਿਤਾ ਸੁਣਾ ਰਹੀ ਸੀ ਤੇ ਜਿਹੜੀ ਇਹ ਸੋਫੇ ਤੇ ਸਾਹਮਣੇ ਬਿਠਾਈ ਵੀ ਇਹ ਕੀ ਕਿਤਾਬ ਲਿਖੀ ਹੋਈ ਹੈ ਇਹਨੇ ਕੋਈ? ਮਤਲਬ ਤੁਸੀਂ ਇੱਕ ਚੀਜ਼ ਸੋਚੋ ਕਿ ਇੰਨੀਆਂ ਪੜ੍ਹੀਆਂ ਲਿਖੀਆਂ ਟੀਚਰਸ ਹੋਣੀਆਂ ਜਿਹੜੀਆਂ ਸਕੂਲ ਦੇ ਵਿੱਚ ਹੋਣੀਆਂ, ਇਹ ਤਾਂ ਹੈ ਨਹੀਂ ਕੋਈ ਪਲੱਸ 2 ਜਾਂ 10ਵੀਂ ਵਾਲਾ ਹੈਗਾ ਹੈ ਨਾ, ਵਧੀਆ ਪੜ੍ਹੀ ਲਿਖੀਆਂ ਹੋਣੀਆਂ ਸਾਰੀਆਂ। ਔਰ ਦੇਖੋ ਕਿੰਨਾ ਲੋਕਾਂ ਦਾ welcome ਕਰ ਰਹੀਆਂ, ਕਿਉਂਕਿ ਓਬਵੀਅਸਲੀ ਸਕੂਲ ਮੈਨੇਜਮੈਂਟ ਹੁੰਦੀ ਆ, ਉਹਦਾ ਸਾਰਾ ਰੋਲ ਹੁੰਦਾ ਇਸ ਚੀਜ਼ ਦੇ ਵਿੱਚ। ਸੋ ਜਿੰਨੇ ਵੀ ਪੇਰੈਂਟਸ ਹੈ ਜਿਨ੍ਹਾਂ ਦੇ ਬੱਚੇ ਵੀ ਸਕੂਲ 'ਚ ਪੜ੍ਹਦੇ ਆ, ਜੇ ਕੋਈ ਮੈਨੂੰ ਦੇਖਦਾ ਹੈ, ਆਬਜੈਕਸ਼ਨ ਕਰਿਆ ਕਰੋ ਕਿ ਸਾਨੂੰ ਇਹ ਲੀਰਾਂ ਨਹੀਂ ਚਾਹੀਦੀਆਂ। ਇਹ ਆਬਜੈਕਸ਼ਨ ਕਰਿਆ ਕਰੋ ਇਹੋ ਜਿਹੀਆਂ ਚੀਜ਼ਾਂ ਤੇ, ਤਾਂ ਕਿ ਇਦਾਂ ਦਾ ਮਤਲਬ ਕਿ ਤੁਹਾਡੇ ਬੱਚਿਆਂ ਦੇ ਦਿਮਾਗ 'ਚ ਕੋਈ ਕੀੜਾ ਨਾ ਜਾਏ ਇਹ ਉਲਟੇ ਸਿੱਧੇ ਕੰਟੈਂਟ ਦਾ। ਸੋ ਇਸ ਦਾ ਨਾਲ ਮੈਂ ਕਰਦੀ ਵੀਡੀਓ ਨੂੰ ਇੱਥੇ ਹੀ ਖਤਮ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗਦੀਆਂ, ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਤੇ ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖੋ। Bye bye guys, take care, enjoy.